Punjab Congress 'ਚ ਵੱਡਾ ਫੇਰਬਦਲ ਹੋਇਆ ਹੈ। Punjab Congress ਦੇ ਇੰਚਾਰਜ ਹਰੀਸ਼ ਚੌਧਰੀ ਨੂੰ ਹਟਾ ਦਿੱਤਾ ਗਿਆ ਹੈ ਤੇ ਹਰੀਸ਼ ਚੌਧਰੀ ਦੀ ਥਾਂ ਹੁਣ ਦਵਿੰਦਰ ਯਾਦਵ ਨੂੰ Punjab Congress ਦਾ ਇੰਚਾਰਜ ਬਣਾਇਆ ਗਿਆ ਹੈ। ਦਵਿੰਦਰ ਯਾਦਵ ਦਿੱਲੀ ਦੇ ਵਿੱਚ ਦੋ ਵਾਰ ਐਮਐਲਏ ਰਹਿ ਚੁੱਕੇ ਨੇ ਤੇ ਨਾਲ ਹੀ ਉੱਤਰਾਖੰਡ ਦੇ ਵੀ ਇੰਚਾਰਜ ਰਹਿ ਚੁੱਕੇ ਨੇ। ਤੇ ਪੰਜਾਬ 'ਚ ਲਗਾਤਾਰ ਆਪਸੀ ਕਲੇਸ਼ ਦੇਖਣ ਨੂੰ ਮਿਲ ਰਿਹਾ ਹੈ। ਇੱਕ ਵਾਰ ਫਿਰ ਤੋਂ navjot sidhu ਅਤੇ partap bajwa ਤੇ ਬਾਕੀ ਲੀਡਰਾਂ ਦੇ ਸਮਰਥਕ ਵੀ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਨੇ ਤੇ ਕਾਂਗਰਸੀ ਲੀਡਰਸ਼ਿਪ ਤੇ ਸਵਾਲ ਚੁੱਕ ਰਹੇ ਨੇ। ਤੇ ਇਸੇ ਵਿਚਾਲੇ ਹੁਣ congress ਹਾਈਕਮਾਂਡ ਨੇ ਹਰੀਸ਼ ਚੌਧਰੀ ਨੂੰ ਹਟਾ ਕੇ ਦਵਿੰਦਰ ਯਾਦਵ ਨੂੰ ਇੰਚਾਰਜ ਲਗਾ ਦਿੱਤਾ ਹੈ। ਕਿਆਸ ਇਹ ਲਗਾਏ ਜਾ ਰਹੇ ਨੇ ਕਿ ਇਹ navjot sidhu ਨੂੰ ਵੱਡੀ ਰਾਹਤ ਹੈ, ਕਿਉਂਕਿ ਹਰੀਸ਼ ਚੌਧਰੀ ਵੱਲੋਂ 2022 ਚ ਸੋਨੀਆ ਗਾਂਧੀ ਨੂੰ navjot sidhu ਤੇ ਕਾਰਵਾਈ ਕਰਨ ਲਈ ਚਿੱਠੀ ਲਿਖੀ ਗਈ ਸੀ, ਪਰ ਹੁਣ ਹਰੀਸ਼ ਚੌਧਰੀ ਨੂੰ ਹੀ ਹਟਾ ਦਿੱਤਾ ਗਿਆ। ਤੇ ਨਵੇਂ ਬਣੇ ਇੰਚਾਰਜ ਦਵਿੰਦਰ ਯਾਦਵ ਲਈ ਪੰਜਾਬ 'ਚ ਵੱਡੀਆਂ ਚੁਣੌਤੀਆਂ ਨੇ, ਜਿਨ੍ਹਾਂ 'ਚ ਪੰਜਾਬ ਲੀਡਰਸ਼ਿਪ ਨੂੰ ਇੱਕ ਕਰਨਾ, navjot sidhu ਤੇ ਬਾਕੀ ਲੀਡਰਾਂ ਨੂੰ ਇੱਕ ਸਟੇਜ ਤੇ ਇਕੱਠੇ ਕਰਨਾ ਤੇ ਇੰਡੀਆ ਗੱਠਜੋੜ ਤਹਿਤ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣ ਲੜਨ ਲਈ ਵੀ ਇਕੱਠੇ ਕਰਨਾ, ਕਿਉਂਕਿ ਪੰਜਾਬ ਲੀਡਰਸ਼ਿਪ ਇਕੱਲੇ ਚੋਣ ਲੜਨ ਦੀ ਗੱਲ ਕਰ ਚੁੱਕੀ ਹੈ। ਤੇ congress 'ਚ ਚੱਲ ਰਹੇ ਆਪਸੀ ਕਲੇਸ਼ ਨੂੰ ਵੀ ਖਤਮ ਕਰਨਾ ਇੱਕ ਵੱਡੀ ਚੁਣੌਤੀ ਹੈ ਤੇ ਜੋ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਇੱਕ ਵਾਰ ਫਿਰ ਤੋਂ ਪਿਛਲੀਆਂ ਚੋਣਾਂ ਤੋਂ ਬਾਅਦ ਹੁਣ ਦੁਬਾਰਾ ਤੋਂ ਇਹ ਜਿਹੜੀ ਆਪਸੀ ਲੜਾਈ ਹੈ ਉਹ ਖੁੱਲ੍ਹ ਕੇ ਸਾਹਮਣੇ ਆ ਚੁੱਕੀ ਹੈ। ਦੁਬਾਰਾ ਤੋਂ ਕੈਮਰਿਆਂ ਦੇ ਸਾਹਮਣੇ ਲੜਾਈ ਆ ਚੁੱਕੀ ਹੈ। navjot sidhu ਨੇ ਬੀਤੇ ਦਿਨੀ ਵੱਖਰੀ ਰੈਲੀ ਕੀਤੀ ਸੀ, ਜਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚੰਨੀ ਤੇ ਸਵਾਲ ਚੁੱਕੇ ਸਨ ਤੇ ਇਸ ਦਾ ਹੀ ਜਵਾਬ partap bajwa ਨੇ ਵੀ ਦੇ ਦਿੱਤਾ, ਜਿਸ ਬਾਅਦ ਆਪਸੀ ਖਿੱਚਾਤਾਣ ਵੱਧਦੀ ਗਈ ਤੇ navjot sidhu ਵੱਲੋਂ ਇੱਕ ਲੰਬਾ ਚੌੜਾ ਬਿਆਨ ਪਾ ਕੇ Twitter ਤੇ ਪੇਸ਼ ਕਰ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਲਗਾਤਾਰ ਇਹ ਆਪਸੀ ਖਿੱਚੋਤਾਣ ਦਿਖਾਈ ਦੇ ਰਹੀ ਹੈ। ਤੇ ਇਸੇ ਵਿਚਾਲੇ ਹੀ ਹੁਣ ਹਰੀਸ਼ ਚੌਧਰੀ ਨੂੰ ਹਟਾ ਕੇ ਦਵਿੰਦਰ ਯਾਦਵ ਨੂੰ ਇੰਚਾਰਜ ਲਗਾ ਦਿੱਤਾ ਗਿਆ ਹੈ। ਤੇ ਹੁਣ ਦੇਖਣਾ ਹੋਵੇਗਾ ਨਵੇਂ Punjab Congress ਦੇ ਇੰਚਾਰਜ ਇਹ ਲੀਡਰਸ਼ਿਪ ਨੂੰ ਕਿੰਨਾ ਸਮਝਾ ਪਾਉਂਦੇ ਨੇ ਜਾਂ ਫਿਰ ਇਸੇ ਤਰ੍ਹਾਂ ਹੀ ਉਲਝਣ ਬਣੀ ਰਹੇਗੀ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।